ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਚੱਲੀ ਜਾਂਦਾ ਮਸ਼ੀਨ ਦਾ ਕੰਮ। ਪਹਿਲਾਂ ਚਲੋ ਇਹਦੀ ਵੀ ਥੋੜ੍ਹਾ ਬਹੁਤ ਹੀ ਹੋਊ, ਪਰ ਵਧੀਆ ਨਿਕਲਿਆ ਕੰਮ। ਤੇ ਬਲੋਰ ਬਲਾਰ ਵੀ ਪੱਟ ਕੇ ਸਾਰਾ ਸੈੱਟ ਕਰਿਆ। ਇੱਕ ਪਾਸਿਓਂ ਪਰਲੀ ਸਾਈਡ ਤੋਂ ਨਾ ਉਹ ਢਿੱਲੀ ਚੱਲ ਗਈ ਸਾਫਟ ਤੇ ਸਾਈਡ ਡਾਊਨ ਹੋ ਗਿਆ ਸੀ। ਤੇ ਉਹਦੇ ਫਿਰ ਮਾਲ ਲਾ ਕੇ ਇੱਥੇ ਹੀ ਲਾ ਲਿਆ ਸੀ ਆਪ ਤੇ ਸੈੱਟ ਕਰਕੇ ਪਾਇਆ, ਸਾਰਾ ਬਾਹਰੇ ਕੱਢਿਆ। ਇਹ ਇੱਕ ਇਹ ਬਾਜ ਕਰਦੀ ਟਿਕ ਟਿਕ ਦੀ, ਇਹਨਾਂ ਨੂੰ ਪਤਾ ਨਹੀਂ ਲੱਗਿਆ ਦੀ ਆਹ ਬੈਰਿੰਗ ਦਾ ਸਾਈਜ਼ ਡਾਊਨ ਸੀ ਇੱਕ ਦਾ, ਇਹ ਸੈੱਟ ਕਰਿਆ ਤੇ ਇਹ ਹਾਊਸਿੰਗ ਨਵਾਂ ਪੈ ਗਿਆ। ਗੇਅਰ ਦਾ ਪੱਲਾ ਗਿਆ ਹੋਇਆ ਕੰਮ ਹੁਣ, ਉਹ ਮਤਲਬ ਨਾ ਬੈਰਿੰਗ ਟੁੱਟ ਕੇ ਖਿਆਲ ਕੀਤਾ ਨਾ, ਜਿਹੜੇ ਆਹ ਸਾਈਡ ਸੀ ਢਿੱਲਾ ਚੱਲ ਕੇ ਉਹਨੇ ਆਹ ਸਾਈਜ਼ ਵੱਢਤਾ ਸਾਰਾ ਬਾਡੀ ਦਾ। ਤੇ ਉਹ ਪਹਿਲਾਂ ਐਂ ਸੀ ਵੀ ਚਲੋ ਜੇ ਹੋ ਜੇ ਕੰਮ ਵੀ, ਨਹੀਂ ਫਿਰ ਨਵਾਂ ਤਾਂ ਪੈਣਾ ਹੀ ਆ ਉੱਥੇ। ਚਲੋ ਖਰਾਦ ਵਾਲਾ ਹੈਗਾ ਸੀ ਇੱਥੇ ਟਾਂਡੇ, ਉਹਨੇ ਜ਼ਿੰਮੇਵਾਰੀ ਲਈ, ਕਹਿੰਦਾ ਵੀ ਓਕੇ ਰਿਪੋਰਟ ਕਰਕੇ ਦੇਵਾਂਗੇ। ਤੇ ਹੁਣ ਗਏ ਹੋਏ ਨੇ ਬਾਈ ਹੋਰੀਂ ਲੈ ਪੱਲਾ ਪੁੱਲਾ ਲੈਣ, ਬਾਕੀ ਹੋਰ ਸੀ ਮਾੜਾ ਮੋਟਾ ਸਮਾਨ। ਪ੍ਰੈਸ਼ਰ ਪੂਰੀ ਵੀ ਹੋ ਗਈ ਫਿੱਟ, ਰਿੰਗ ਨਵਾਂ ਪੈ ਗਿਆ, ਇੱਕ ਸਾਈਡ ਦਾ ਪੱਲਾ ਨਵਾਂ ਪੈ ਗਿਆ। ਬਾਕੀ ਇਹਦਾ ਗੈਲ ਡਰਮ ਵੀ ਨਵਾਂ ਲੈ ਆਏ ਤੇ ਇਹ ਵੀ ਨਵਾਂ ਫਿੱਟ ਹੋ ਗਿਆ। ਤੇ ਹੁਣ ਉਰੋਂ ਉਹ ਚੰਦ ਜੇ ਲਾਉਣ ਵੇਲੇ ਆ ਕਾਲਰਾਂ ਜਿਹੀਆਂ ਵੱਢਾਂਗੇ ਮਾੜੀਆਂ ਮਾੜੀਆਂ। ਰਬੜਾਂ ਰੁਬੜਾਂ ਪੈ ਗਈਆਂ ਸਾਰੀਆਂ ਨਵੀਆਂ। ਇਹ ਬੈਰਿੰਗ ਡਾਊਨ ਤੇ ਇਹ ਇਹਦੇ ਕਰਕੇ ਹੀ ਰਬੜਾਂ ਮਰਨ ਲੱਗ ਗਈਆਂ, ਮਤਲਬ ਬਹੁਤ ਜ਼ਿਆਦਾ ਹਿਲਦੇ ਤੇ ਇਹ। ਹੋਰ ਇੱਕ ਬੈਲ ਹਾਊਸਿੰਗ ਖੋਲ੍ਹਣਾ, ਇਹਦੇ ਨਟ ਨੁੱਟ ਟੁੱਟ ਗਏ ਤੇ ਕਹਿੰਦੇ ਤਿੰਨ ਕੁ ਨਾਟੇ ਨੇ ਵੀ ਟੈਂਪਰੇਰੀ ਜਿਹਾ ਕੰਮ ਐਂਡ ਜੇ 'ਚ। ਗੁਟਕੇ ਗਟਕੇ ਹੋ ਗਏ ਸਾਰੇ। ਇਹਦੇ ਵੀ ਰਿੰਗ ਰਬੜ ਰਿੰਗ ਰੁੰਗ ਪੈ ਗਏ ਦੂਜੇ ਪੱਲੇ ਦੇ, ਗੈਲ ਡਰਮ ਵਾਲੇ ਦੇ। ਆਹ ਇਹ ਇਕੱਲਾ ਪੱਲਾ ਫਿਰ ਨਵਾਂ ਆ ਗਿਆ, ਜਿਹੜਾ ਇਹਦੀ ਸਲੀਵ ਜਿਹੀ ਟੁੱਟੀ ਹੋਈ ਸੀ। ਆਹ ਇਹ ਸਾਲਾ ਬੁਸੇ ਬਣਿਆ ਪਿਆ ਸੀ। ਇਹਦੇ ਮਾੜੀ ਮੋਟੀ ਆਹ ਟਾਕੀਆਂ ਟੂਕੀਆਂ ਜਿਹੀਆਂ ਨੇ। ਤੇ ਹੋਰ ਕੋਈ ਬਾਕੀ ਕਟਰ ਦਾ ਰਹਿ ਗਿਆ ਇਕੱਲਾ, ਹੁਣ ਕੱਲ੍ਹ ਨੂੰ ਲੱਗ ਜੂ ਨੇੜੇ ਕੰਮ ਇਹਦਾ ਸਾਰਾ। ਲੱਗ ਅੱਜ ਵੀ ਜਾਂਦਾ ਜੇ ਪੱਲਾ ਟਾਈਮ ਨਾਲ ਆ ਜਾਂਦਾ ਗੇਅਰ ਦਾ। ਚਲੋ ਹੁਣ ਵੀ ਕੋਸ਼ਿਸ਼ ਕਰਾਂਗੇ ਵੀ ਟੰਗਾਂਗੇ ਹਨੇਰੇ ਤੱਕ। ਇੱਕ ਨਾ ਮੈਸੇਜ ਵੀ ਆਉਂਦੇ ਨੇ YouTube 'ਤੇ ਵੀ ਵੀ ਮਸ਼ੀਨ ਬੁੜਕਦੀ ਬਹੁਤ ਆ। ਆਹ ਚੀਜ਼ ਤੋਂ ਮਿਣਤੀ ਹੋ ਜਾਇਆ ਕਰੇ ਪਟੇ ਤੋਂ, ਜਦੋਂ ਕਿਸ਼ਤੀ ਥੱਲੇ ਵਾਗੀ ਨਿਸ਼ਾਨੀ ਲਾ ਲੈਣੀ ਆ ਉਰੇ, ਉਦੋਂ ਬਾਅਦ ਦੁਬਾਰੇ ਗੇੜਾ ਦੇ ਕੇ ਜਦੋਂ ਉੱਪਰ ਆ ਗਈ ਉਦੋਂ ਨਿਸ਼ਾਨੀ ਲਾ ਲੈਣੀ ਹੈ। ਇਹ ਪੌਣਾ ਇੰਚ ਚਾਹੀਦੀ ਹੈ ਚਾਲ, ਅਤੇ ਜੇ ਇਹ ਵੱਧ ਹੈ ਤਾਂ ਜਿਹੜੇ ਆਹ ਟੈਲੀਫੋਨ ਨੇ ਕਈਆਂ ਦੇ ਚਲੋ ਉਰੇ ਨੇ, ਕਿਸੇ ਦੇ ਉਰੇ ਨੇ, ਕਿਸੇ ਦੇ ਬਾਹਰਲੇ ਪਾਸੇ ਸਾਈਡ 'ਤੇ ਨੇ ਮੋਗੇ ਕੱਢ ਕੇ, ਤਾਂ ਇਹ ਪਿੱਛੇ ਨੂੰ ਲਿਆਉਣੇ ਨੇ। ਮਤਲਬ ਆਹ ਸੁਰਾਖ ਤੋਂ ਉਰਾਂ ਨੂੰ ਸੁਰਾਖ ਕੱਢ ਕੇ ਨਾ ਇੱਧਰ ਨੂੰ ਕਰ ਲੈਣੇ ਨੇ। ਜਦੋਂ ਇਹ ਸਿੱਧੇ ਹੋ ਗਏ ਤਾਂ ਆਪਦੇ ਆਪ ਚਾਲ ਵੀ ਘੱਟ ਜੂਗੀ, ਸਹੀ ਹੋ ਜੂਗੀ ਅਤੇ ਮਸ਼ੀਨ ਬੁੜਕਣੋਂ ਵੀ ਹਟ ਜੂਗੀ। ਜੋ ਝੂਟਾ ਵੱਧ ਹੁੰਦਾ ਮਸ਼ੀਨ ਮੱਲੋ ਮੱਲੀ ਦਾਣਾ ਵੀ ਦਿਖਾਉਂਦੀ ਹੈ, ਕਿਉਂਕਿ ਉਹਨੇ ਚੱਕ ਚੱਕ ਮਾਰਨਾ ਸਮਾਨ, ਕਿੱਥੇ ਉਹਨੇ ਇਕੱਲੀ ਮਾੜੀ ਮਾੜੀ ਸੁਣਾਈ ਕਰਨੀ ਹੁੰਦੀ ਹੈ। ਟਾਂਕੇ ਟੱਲੇ ਜਿਹੇ ਜਿਹੇ ਲੱਗ ਗਏ ਆਪ ਤੋਂ ਲਾ ਤੇ। ਉਹ ਇੱਕ ਵੈਲਡਿੰਗ ਸੈੱਟ ਛੋਟਾ, ਉਹ ਚਿਰ ਚਿਰ ਜੀ ਬਾਹਲੀ ਕਰਦਾ। ਮਾੜੀਆਂ ਮੋਟੀਆਂ ਟਾਕੀਆਂ ਐਲੀਵੇਟਰਾਂ ਦੇ ਨੇ ਉਰੇ, ਤੇ ਚੈਨਾਂ ਢਿੱਲੀਆਂ ਢੁੱਲੀਆਂ ਚੱਲ ਗਈਆਂ, ਦੇਖੀਆਂ ਹੈ ਨਹੀਂ। ਇੰਨੇ ਨੂੰ ਇਕੱਲੇ ਨੂੰ ਫਿੱਟ ਕਰ ਲੈਂਦੇ ਹਾਂ ਅਤੇ ਨਾਲ ਹੁੰਦੇ ਦੂਜਾ ਰੱਖਿਆ ਜਾਊ। ਦੂਜਾ ਸਮਾਨ ਤਾਂ ਚਲੋ ਉਹ ਤਾਂ ਬਾਹਰ ਦੀ ਵੀ ਪੈ ਜਾਂਦਾ ਹੁੰਦਾ। ਜੈਨ ਜੂਨ ਇਹਦਾ ਮੇਨ ਠੀਕ ਹੈ, ਛੋਟੇ ਜੈਨ ਦੋ ਕਟੇ ਹੋਏ ਨੇ, ਉਹਦਾ ਹਾਂਡੀ ਦਾ ਵੀ ਹਾਊਸਿੰਗ ਦਾ ਵੀ ਠੀਕ ਹੈ। ਬਾਸਕਟ ਅਸੀਂ ਉਦੋਂ ਸੈੱਟ ਕਰਕੇ ਗਏ ਤੇ ਇਹਦੀ, ਉਦੋਂ ਬਾਅਦ ਇਹਨਾਂ ਨੇ ਮੁੜ ਕੇ ਨਾ ਕਿਸੇ ਨੇ ਕਰੀ ਹੈ ਨਾ ਕਿਸੇ ਨੇ ਦੱਸਿਆ। ਅਤੇ ਹੁਣ ਵੀ ਇਹਦੇ ਉੱਤੇ ਬਲੇਟ ਰੱਖ ਕੇ ਆਰੇ ਵਾਲਾ ਮਿਣਤੀ ਕਰਕੇ ਜਿੱਥੋਂ ਮਾੜਾ ਮੋਟਾ ਬਲ ਹੈ ਬਸ ਹੱਟ ਲਾ ਕੇ ਸਿੱਧੀ ਕਰਾਂਗੇ। ਨਾ ਆਪਾਂ ਨੇ ਕਦੇ ਟੂਲ ਲਵਾਇਆ, ਨਾ ਕਦੇ ਕੱਟ ਲਵਾਉਣ ਦੀ ਲੋੜ ਪਈ ਹੈ, ਕਿਉਂਕਿ ਬਾਸਕਟ ਖਰਾਬ ਉਦੋਂ ਹੁੰਦੀ ਹੈ ਜਦੋਂ ਸਹੀ ਬੰਨੀ ਨਹੀਂ ਜਾਂਦੀ ਅਤੇ ਪਹਿਲਾਂ ਉਹ 'ਚ ਵਿੰਗ ਬੁੰਗ ਹੋਵੇ। ਹੁਣ ਆਹ ਇੱਥੋਂ ਹੀ ਦੇਖ ਲਓ ਵੀ ਜਿਹੜਾ ਆਹ ਸਰੀਆ ਇੱਥੋਂ ਦਬਿਆ ਹੋਇਆ, ਆਹ ਪੱਤੀ ਆਹ ਨੁੱਕਰ ਉੱਚੀ ਹੈ, ਉਹ ਹਿਸਾਬ ਨਾਲ ਸਾਰੀ ਦੇ ਸੱਟਾਂ ਸੁੱਟਾਂ ਲਾ ਕੇ ਸਿੱਧੀ ਕਰਨੀ ਹੈ। ਹੋਰ ਤਾਂ ਕੋਈ ਕੰਮ ਕੁੰਮ ਇੰਨਾ ਹੈ ਨਹੀਂ, ਬਾਬੇ ਦੀ ਕਿਰਪਾ ਨਾਲ ਕੱਲ੍ਹ ਨੂੰ ਲੱਗ ਜੂ ਨੇੜੇ।
ਬੈਰਿੰਗ ਬੂਰਿੰਗ ਵਧੀਆ, ਮਤਲਬ ਬਹੁਤੇ ਟਾਈਟ ਵੀ ਨਹੀਂ ਰੱਖੇ, ਬਹੁਤੇ ਢਿੱਲੇ ਵੀ ਨਹੀਂ ਹੈਗੇ, ਮਾੜੀ ਮਾੜੀ ਸੱਟ ਜੀ ਨਾਲ ਜਾਂਦੇ ਰੱਖੇ ਨੇ। ਕਾਟਰਾਂ ਕੁਟਰਾਂ ਵਿਚਲੀਆਂ ਗੈਲ ਡਰੰਮ ਦੀਆਂ ਰਗੜ ਰੁਗੜ ਕੇ ਦਰਮਿਆਨੀ ਜੀ ਸੱਟ ਨਾਲ ਵਧੀਆ ਠੋਕੀਆਂ ਨੇ। ਪੱਕਾ ਕੰਮ ਹੋ ਗਿਆ। ਇਹ ਚੌਵੀ ਦੇ ਕਾਬਲੇ ਤੇ ਨਵੇਂ ਉਹ ਪੈ ਗਏ। ਹੁਣ ਨਟ ਰਹਿੰਦੇ ਨੇ ਹਲੇ ਪੱਟੀਆਂ ਦੇ ਪੱਕੇ ਕਰਨੇ, ਇੱਧਰੋਂ ਟੇਢੀਆਂ ਵਿੰਗੀਆਂ ਜਿਹੀਆਂ ਨੇ, ਤੇ ਇਹ ਕਰਾਂਗੇ ਇਹਨੂੰ ਸੈੱਟ। ਆਹ ਵੀ ਉਦੋਂ ਐਂਗਲ ਇਹਦੀ ਅਸੀਂ ਵੱਢ ਕੇ ਗਏ ਤੇ ਆਹ ਥੱਲੇ ਵਾਲੀ, ਮਤਲਬ ਕਲੱਚ ਨਹੀਂ ਉਹਦੇ ਉੱਤੇ ਡਿੱਗਦਾ ਸੀ, ਫਿਰ ਚੱਕਿਆ ਨਹੀਂ ਜਾਂਦਾ ਸੀ ਉੱਥੋਂ। ਉੱਥੋਂ ਵੱਢ ਕੇ ਫਿਰ ਉਹਦੇ ਉੱਤੇ ਜੋੜ ਲਾ ਕੇ ਨਟ ਪੈਂਦਾ ਕਰਤਾ ਸੀ। ਬਾਕੀ ਇੰਜਨ ਉਂਜਨ ਦਾ ਪੂਰਾ ਓਕੇ ਆ ਕੰਮ, ਕੋਈ ਮੁੜ ਕੇ ਸ਼ਿਕਾਇਤ ਨਹੀਂ ਆਈ ਹੈਗੀ। ਵਧੀਆ ਕੰਮ ਹੋਇਆ ਸੀ ਉਦੋਂ ਇਹਦਾ। ਸਮਾਨ ਬੇਹਿਸਾਬਾ ਜਿਹਾ ਬਹੁਤਾ ਪਿਆ, ਕੋਈ ਵਿੱਚ ਹੀ ਟੁੱਟ ਭੱਜ ਜੀ ਵਾਲਾ, ਥੈਲਿਆਂ ਦੇ ਥੈਲੇ ਭਰੇ ਪਏ ਤੇ। ਮਤਲਬ ਜਿਹਦਾ ਸਮਾਨ ਰੱਖੇ ਹੁਣ ਸੂਤਾਂ ਸਾਤਾਂ ਵਾਲੇ ਨਟ, ਚਾਰ ਸੂਤ ਦੇ, ਤਿੰਨ ਸੂਤ ਦੇ, ਜਿਹਦੀ ਲੋੜ ਨਹੀਂ ਉਹ ਤੋਂ ਕੀ ਕਰਾਉਣਾ। ਚਿੱਟਾ ਟਰਬੋ ਬਣਾਈ ਵੀ ਚਾਰ ਤਿੰਨੇ ਨਵੀਆਂ ਦੋਨੇ ਆਹ, ਤੇ ਬੈੱਡ ਵਾਲੀਆਂ ਬਾਅਦ ਚ ਪਾਵਾਂਗੇ। ਜਿਵੇਂ ਇਹਨਾਂ ਦੇ ਇਹ ਸਾਫਟ ਇੱਥੇ ਆਉਂਦੀ ਹੈ ਨਾ, ਪਰ ਇਹਨਾਂ ਦਾ ਬੈੱਡ ਨਹੀਂ ਝੁਕਦਾ, ਇਹ ਪਤਾ ਨਹੀਂ ਕੀ ਕਾਰਨ ਹੈ। ਜਿਵੇਂ ਪ੍ਰੀਤ ਦੇ ਹੈ ਉਹ ਜ਼ਰੂਰ ਝੁਕ ਜਾਂਦਾ, ਚਾਹੇ ਤਾਂ ਹਲਕਾ ਬਣਾਉਂਦੇ ਆ ਬੈੱਡ ਜਾਂ ਜਿਵੇਂ ਮਰਜ਼ੀ ਲਾ ਲਓ ਕੋਈ ਗੱਲ, ਪਰ ਇਹਨਾਂ ਦਾ ਬੈੱਡ ਫਿਰ ਵੀ ਲੈਵਲ ਜਿਹੇ 'ਚ ਰਹਿੰਦਾ ਬਹੁਤ ਜ਼ਿਆਦਾ। ਅਤੇ ਹੁਣ ਇਹਦੀ ਵੀ ਲਾਗ ਜ਼ਿਆਦਾ ਹੋਈ ਹੋਈ ਹੈ, ਚੱਲ ਜ਼ਿਆਦਾ ਹੈ, ਇਹਨੂੰ ਵੀ ਸੈੱਟ ਕਰਾਂਗੇ ਮੂਹਰੋਂ। ਉਦੋਂ ਕਰਕੇ ਗਏ ਤੇ ਪਤਾ ਨਹੀਂ ਕਿਹਨੇ ਸੇੜ ਲਈ। ਜਿਵੇਂ ਜਿਹੜੀ ਚੀਜ਼ ਪਾਈ ਹੁੰਦੀ ਹੈ, ਹੁਣ ਆਹ ਜਦੋਂ ਫਿੱਟ ਕਰ ਲਿਆ ਸਾਫਟ ਐਂ ਐਂ ਤੁਰਦੀ ਸੀ, ਫਿਰ ਇੱਧਰਲਾ ਹੌਜ਼ਿੰਗ ਕੱਢ ਕੇ ਇਹਦੇ ਵਿੱਚ ਦੋ ਸਪੇਸਰ ਪਾਏ ਨੇ, ਹੁਣ ਨਾ ਇੱਧਰ ਨੂੰ ਜਾਂਦੀ ਹੈ ਨਾ ਇੱਧਰ ਨੂੰ ਜਾਂਦੀ ਹੈ। ਕਈ ਵਾਰੀ ਜਿਵੇਂ ਬੈਰਿੰਗ ਸਾਈਜ਼ ਮਾੜਾ ਮੋਟਾ ਢਿੱਲਾ ਹੈ, ਫਿਰ ਚੱਲਦੇ ਤੇ ਕਦੇ ਐਂ ਨੂੰ ਭੱਜ ਲਈ, ਫਿਰ ਕਣਕ 'ਚ ਤਾਂ ਰਿਸਕ ਹੁੰਦਾ ਮਾੜਾ ਜੀ ਅੱਗ ਉੱਗ ਲੱਗਣ ਦਾ। ਇਹ ਵਧੀਆ ਹੋ ਗਿਆ ਕੰਮ। ਘੋੜੀਆਂ ਵਧੀਆ ਬਣਾਈਆਂ ਹੋਈਆਂ ਨੇ ਬਾਈ ਨੇ, ਉੱਦਾਂ ਹੀ ਰੱਖੀ ਹੋਈ ਆ ਇਹ ਫਰੀ।
ਬੈਰਿੰਗ ਜੇ ਪਏ ਨੇ, ਜਿਹੜਾ ਕੋਈ ਦੇਖ ਲਈ ਢਿੱਲਾ ਉਹ। ਹੂੰ
ਉਹ ਕਰਾਂਗੇ।
ਹੂੰ
ਯਾਰ ਲੱਗੀ ਪਈ ਉਹਨਾਂ ਨੂੰ ਵੀ ਭਾਵੇਂ ਫੇਰ ਆਣਾ।
ਉਹ ਤੇਲ ਉਹ ਆ ਪੁਰਾਣਾ ਜਿਹਾ, ਆਪਣਾ ਕਦੋਂ ਦਾ ਹੋਊ ਉਹ। ਕਾਲਾ ਤੇਲ ਹੀ ਹੋਇਆ ਪਿਆ, ਗੇਅਰ ਵਾਲਾ ਤਾਂ ਦੀਂਦਾ ਨਹੀਂ ਕਿਸੇ ਪਾਸੇ। ਉਹ ਜਿਵੇਂ ਆਪਾਂ ਨਵੇਂ ਤੇਲ 'ਚ ਕੋਈ ਮਿਕਸ ਜਾਂ ਹੋਰ ਪਾ ਦਿੰਦੇ ਹਾਂ, ਉਦੋਂ ਇਹ ਕੰਮ ਹੋ ਜਾਂਦਾ। ਲੱਗਦਾ ਕੁਛ ਨਹੀਂ ਹੁੰਦਾ ਕਿ ਪੰਜ ਸੱਤ ਸੌ ਦਾ ਫਰਕ ਪੈਂਦਾ ਹੁੰਦਾ ਵੀ ਕੇਰਾਂ ਚਲੋ ਤੇਲ ਤੂਲ ਵਧੀਆ ਪੈ ਜੇ, ਮੁੜ ਕੇ ਦੂਜਾ ਤੇਲ ਵੀ ਨਹੀਂ ਖਰਾਬ ਹੁੰਦਾ। ਹੁਣ ਕਈ ਹਾਈਡਰੋਲਿਕ 'ਚ ਤੇਲ ਘੱਟ ਗਿਆ, ਚੱਲ ਵੀ ਕਾਲਾ ਤੇਲ ਮਾਰ ਵਿੱਚ, ਮੁੜ ਕੇ ਪੰਪ ਪੁੰਪ ਵੀ ਮਰਦੇ ਨੇ, ਕਿਉਂਕਿ ਉਹਦਾ ਮੱਚਿਆ ਪਿਆ ਹੁੰਦਾ, ਕਾਲੇ ਤੇਲ 'ਚ ਕੀ ਰਹਿੰਦਾ ਹੁੰਦਾ। ਇੱਕ ਪਾਈਪਾਂ ਪੂਪਾਂ ਆਹ ਇਹਦੀ ਵੀ ਗੈਲ ਡਰਮ ਵਾਲੀ ਵੀ ਟੁੱਟੀ ਹੋਈ ਸੀ, ਇਹ ਹੈ ਨਹੀਂ ਤੀ, ਅਤੇ ਇਹ ਵੀ ਮੰਗਾਈਆਂ ਨੇ ਹੁਣ, ਤਾਂ ਕਰਕੇ ਪੁਲੀ ਪਾਲੀ ਫਿੱਟ ਨਹੀਂ ਕਰੀ ਸੀ। ਇਹ ਹੋ ਜੂ ਸਾਰਾ ਕੁਛ। ਬਾਕੀ ਲਗਭਗ ਲੱਗ ਗਿਆ ਨੇੜੇ ਕੰਮ। ਜੇ ਹੁਣ ਵੀ ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਆ ਗਿਆ ਗੇਅਰ, ਫਿੱਟ ਕਰਕੇ ਰੱਖ ਦਾਂਗੇ। ਥਰੈਸ਼ਰ ਪਾਉਣ 'ਤੇ ਪਹੁੰਚ ਜੂ ਗੱਲ, ਕੱਲ੍ਹ ਨੂੰ ਦੁਪਹਿਰ ਨੂੰ ਲਵੇ ਲਾ ਦਾਂਗੇ। ਬ੍ਰੇਕਾਂ ਬਰੂਕਾਂ ਬਹੁਤ ਨੇ ਜੋਤੀ ਹਨਾ ਇਹਦੀਆਂ।
ਬ੍ਰੇਕਾਂ ਦਾ ਉਹਦੀ ਕਰੀ ਜਾਂਦੇ ਆਪਾਂ ਨੇ।
ਹੂੰ ਪੈਰ ਨਹੀਂ ਰੱਖਣ ਦਿੰਦੀ। ਇਹਦੀ ਵੀ ਲਾਈਨ ਲੂਣ ਕਰਕੇ ਸਿੱਧਾ ਵੀ ਫਿੱਟ ਕਰਤਾ। ਪਹਿਲਾਂ ਇਹ ਜ਼ਿਆਦਾ ਠੋਕਿਆ ਹੋਇਆ ਸੀ ਕਿਸੇ ਨੇ, ਇਹਦੇ ਨਾਲ ਲੱਗਦਾ ਸੀ ਆਈਡਲ ਦੇ। ਆਹ ਵੀ ਵਧੀਆ ਲਾਏ ਹੋਏ ਨੇ ਇਹਦੇ, ਨਹੀਂ ਤਾਂ ਨਟ ਜੇ ਹੁੰਦੇ ਨੇ ਸਤਾਰਾਂ ਸਤੂਰਾਂ ਦੇ ਉੱਨੀ ਦੇ, ਉਹ ਸਾਰੇ ਟੁੱਟ ਜਾਂਦੇ ਨੇ, ਜਿਵੇਂ ਥੱਬਾ ਥੁੱਬਾ ਪੈਂਦਾ ਝੋਨੇ 'ਚ ਚੋਕ ਹੁੰਦੀ ਹੈ। ਇਹ ਚਲੋ ਇਹਨਾਂ ਨੂੰ ਪਤਾ ਨਹੀਂ ਤੀ, ਨਾ ਕਿਸੇ ਨੇ ਦੱਸਿਆ। ਥਰੈਸ਼ਰ ਦਾ ਜਿਵੇਂ ਦੋਨੇ ਪਾਸੇ ਵਾਲੀਆਂ ਕੀਲੀਆਂ 'ਤੇ ਇੱਕ ਸਾਈਡ ਹੀ ਚਲਾਈ ਗਏ ਨੇ, ਇੱਧਰੋਂ ਘਸ ਗਿਆ ਹੁਣ ਇਹ। ਅਤੇ ਹੁਣ ਆਹ ਜਿਵੇਂ ਵਿੱਚ ਇੱਕ ਸਾਈਡ ਵਾਲੀਆਂ ਕੀਲੀਆਂ ਨੇ, ਇਹਨੂੰ ਕਿਹਾ ਬਦਲ ਕੇ ਵੀ ਅਗਲੀ ਵਾਰੀ ਆਹ ਪਾਸਾ ਪਾਇਓ ਇਹਦਾ। ਦੋਨੇ ਪਾਸਿਓਂ ਬਰਾਬਰ ਘਸਾਈ ਹੁੰਦੀ ਹੈ, ਫਿਰ ਫੱਟੀ ਨਹੀਂ ਘਸਦੀ ਹੈਗੀ। ਐਤਕੀ ਜਦੋਂ ਅਸੀਂ ਪਾਈਆਂ ਨੇ ਦੋਨੇ ਸਾਈਡ ਵਾਲੀਆਂ, ਕੋਈ ਇੰਸਟਾ 'ਤੇ ਕਹਿੰਦਾ ਕਹਿੰਦਾ ਇਹ ਮਾਲ ਨਹੀਂ ਖਿੱਚਦੀਆਂ, ਵਿੱਚ ਹੀ ਘੁਮਾਉਂਦੀਆਂ ਨੇ। ਪਤਾ ਨਹੀਂ ਕੀ ਹਿਸਾਬ ਨੇ ਬੰਦਿਆਂ ਦੇ।
ਕਦੀ ਪਾਏ ਬਾਰਾਂ ਬੂਰਾਂ ਵਧੀਆ ਪਈਆਂ ਨੇ ਇਹਦੀਆਂ। ਕਟਰ ਦੀਆਂ ਫਿੰਗਰਾਂ ਫੁੰਗਰਾਂ ਮੈਨੂੰ ਲੱਗਦਾ ਪਿਛਲੇ ਕਣਕ ਦੇ ਸੀਜ਼ਨ ਨਵੀਆਂ ਲਾਈਆਂ ਸੀ। ਉਦੋਂ ਮੈਂ ਹੀ ਭੇਜਿਆ ਸੀ ਬੰਦਾ, ਆਪਣੇ ਵਾਲਾ ਉਸਤਾਦ ਆਇਆ ਸੀ। ਨਹੀਂ, ਜਦੋਂ ਕਣਕ ਦੇ ਪਿਛਲੇ ਤੋਂ ਪਿਛਲੇ ਸੀਜ਼ਨ ਕਰਕੇ ਗਏ ਆ। ਬਾਕੀ ਕੰਮ ਫਿਰ ਹਿਸਾਬ ਸਿਰ ਦਾ ਹੁੰਦਾ ਇਹਨਾਂ ਕੋਲੇ, ਅਤੇ ਬਾਹਲਾ ਕੰਮ ਫੜਦੇ ਨਹੀਂ ਹੈਗੇ, ਜਿੰਨਾ ਕੁ ਵੱਢਿਆ ਜਾਂਦਾ ਠੀਕ ਹੈ। ਇਹਦੇ ਕਰਕੇ ਫਿਰ ਵਧੀਆ ਪਈਆਂ, ਲਾ ਜਾਣਗੀਆਂ ਸੀਜ਼ਨ। ਆਹ ਸਾਲੇ ਬੁਸ ਨਹੀਂ ਵਧੀਆ ਹੈਗੇ, ਪਾਈਪ ਵੀ ਬਹੁਤ ਤੋੜਦੇ ਨੇ ਅਤੇ ਟੁੱਟਦੇ ਵੀ ਬਹੁਤ ਨੇ। ਆਪਾਂ ਤਾਂ ਇਹਨਾਂ ਦੇ ਵਿੱਚ ਹੀ ਆਹੀ ਪੱਲਿਆਂ ਦੇ ਵਿੱਚ ਹੀਰਾ ਦੇ ਦੂਜੇ ਟੁੱਟਵੇਂ ਬੁਸ ਪੈਂਦੇ ਕਰਤੇ ਸੀ। ਇੱਥੇ ਸੁਰਾਖ ਕੱਢ ਕੇ ਵਿੱਚ ਜੂਝਾ ਵਿੱਚ ਪਾ ਕੇ, ਕੋਈ ਬੰਦਾ ਕਹਿੰਦੇ ਕਹਿੰਦਾ ਇਹਨਾਂ 'ਚ ਪੈਂਦੇ ਨਹੀਂ ਹੁੰਦੇ, ਉਹਨੂੰ ਦਿਖਾਇਆ ਵੀ ਕੋਈ ਨਹੀਂ ਪਾਏ ਜਾਂਦੇ ਨੇ ਭਾਈ। ਤਾਂ ਫਿਰ ਜਿਹੜੀ ਆਹ ਸਪੋਰਟ ਹੈ ਜਿਵੇਂ, ਫਿਰ ਇਹਦੇ ਵਿਚਲੇ ਬੰਨੇ ਨਟ ਰੱਖੇ ਉੱਨੀ ਉੱਨੀ ਦੇ ਢਿੰਬਰੀਆਂ, ਕਿਉਂਕਿ ਜੇ ਉਹ ਹੁਣ ਨਹੀਂ ਰੱਖਦੇ ਤਾਂ ਫਿਰ ਇਹ ਪੱਲਿਆਂ ਨੂੰ ਘੁੱਟੀ ਜਾਂਦੀ ਸੀ, ਨਟ ਟਾਈਟ ਨਹੀਂ ਹੁੰਦਾ ਸੀ। ਫਿਰ ਉਹ ਵੀ ਕੰਮ ਕਰੇਗਾ। ਚਾਦਰ ਚੂਦਰ ਹਾਲੇ ਫਰਸ਼ ਇਹਦਾ ਸਾਰਾ ਕੁਛ ਨਾਲ ਦਾ ਮਸ਼ੀਨ ਦਾ ਵੀ, ਔਗਰ ਤੋਂ ਵੀ ਵਧੀਆ ਰੰਗ ਖੜ੍ਹਾ। ਪਹਿਲਾਂ ਵੇਚਣ ਦੀ ਇਹਨਾਂ ਦੀ ਸਲਾਹ ਸੀ, ਫਿਰ ਇਹ ਕਹਿੰਦੇ ਵੀ ਹੁਣ ਇਹਦਾ ਵੱਟਾਂਗੇ ਕੀ, ਇੱਕ ਚਿੱਟਾ ਟਰਬੋ ਇੰਜਣ ਹੈ, ਅਤੇ ਕਹਿੰਦੇ ਵੀ ਕੋਈ ਨਹੀਂ ਆਪਦਾ ਕੰਮ ਸਾਰੀ ਜਾਂਦੀ ਹੈ, ਇੰਨਾ ਹੀ ਬਹੁਤ ਹੈ। ਕਹਿੰਦੇ ਆਪਦਾ ਇਹ ਹੈ ਵੀ ਗਿੱਲਾ ਗੁੱਲਾ ਵਾਹਣ ਇੱਕ ਇੱਥੇ ਸੰਭ ਦਾ ਏਰੀਆ ਕਹਿੰਦੇ ਨੇ ਇਹ, ਜਿਵੇਂ ਸੇਮ ਹੁੰਦੀ ਹੈ ਉਹ ਹੈਗਾ ਇੱਥੇ ਏਰੀਆ। ਅਤੇ ਉੱਥੇ ਹੁਣ ਜੇ ਬੇਗਾਨਾ ਮਸ਼ੀਨ ਵਾਲਾ ਲਾ ਕੇ ਗੇੜਾ ਕਹਿ ਜਾਂਦਾ ਜੀ ਗਿੱਲਾ, ਮੈਂ ਤਾਂ ਫੇਰ ਆਊਂ, ਉਹ ਸੁੱਕਦਾ ਹੁੰਦਾ ਨਹੀਂ ਉਹ। ਕਣਕ ਵੀ ਇਸੇ ਗੱਲੋਂ ਇੱਥੇ ਮਾੜੀ ਹੁੰਦੀ ਹੈ, ਸਿੱਧੀ ਸਿੱਧੀ ਜਿਹੀ ਹੁੰਦੀ ਹੈ। ਅਤੇ ਝੋਨੇ 'ਚ ਫਿਰ ਇਹ ਪੰਗਾ ਹੁੰਦਾ ਵੀ ਆਪਦੀ ਨਾਲ ਤਾਂ ਅਗਲਾ ਧੱਕਾ ਧੁੱਕਾ ਕਰਕੇ ਵੱਢ ਹੀ ਲੈਂਦਾ, ਬੇਗਾਨਾ ਅਗਲਾ ਕੋਈ ਨਹੀਂ ਵੱਢਦਾ। ਅਗਲਾ ਕਹਿੰਦਾ ਯਾਰ ਕੋਈ ਚੀਜ਼ ਭੰਨ ਕੇ ਖੜ੍ਹਾਵਾਂਗੇ, ਕਲੱਚ ਨੂੰ ਮਾਰਾਂਗੇ। ਸਮਾਨ ਸਮੂਨ ਬਥੇਰਾ ਪਿਆ, ਬਸ ਗੱਲ ਸਾਂਭਣ ਦੀ ਹੈ। ਸਹੂਲਤਾਂ ਪੂਰੀਆਂ ਦਿੱਤੀਆਂ ਹੋਈਆਂ ਨੇ, ਇਹੋ ਜਿਹੀ ਗੱਲ ਨਹੀਂ। ਫਰਿੱਜ, ਅਲਮਾਰੀ, ਓਵਨ, ਮਾਈਕ੍ਰੋਵੇਵ।
ਆਹ ਸਾਫਟਾਂ ਸੂਫਟਾਂ ਉਦੋਂ ਅਸੀਂ ਬਸ ਟੂਲ ਚੋਂ ਕੱਢ ਕੇ ਮੁੜ ਕੇ ਕਿਸੇ ਨੇ ਚੱਕੀਆਂ ਨਹੀਂ, ਇੱਥੇ ਹੀ ਪਈਆਂ ਨੇ। ਉਦੋਂ ਵੀ ਸਾਰੀ ਪੱਟੀ ਤੀ ਮਸ਼ੀਨ। ਉਦੋਂ ਇੰਜਣ ਦਾ ਕੰਮ ਕਰਿਆ ਸੀ ਅਤੇ ਸਾਰੀ ਰਿਪੇਅਰ ਕਰੀ ਸੀ। ਉਦੋਂ ਲੱਗ ਗਏ ਤੇ ਸਾਡੇ ਬਾਰਾਂ ਤੇਰਾਂ ਦਿਨ। ਮੇਨ ਸਮਾਨ ਦਾ ਪੰਗਾ ਪੈਂਦਾ ਸੀ। ਹੁਣ ਜੇ ਇੰਜਣ ਦਾ ਕੋਈ ਸਮਾਨ ਹੁੰਦਾ ਸੀ, ਜਲੰਧਰ ਤੋਂ ਉਰਾ ਮਿਲਦਾ ਨਹੀਂ ਸੀ। ਇੱਕ ਨਾਲੇ ਕਿਹਾ ਵੀ ਲੇਹ ਪਾਰਟ ਦਾ ਨਾਂ ਲਿਓ, ਮਹਿੰਗਾ ਪਊਗਾ। ਇਹਨਾਂ ਟੋਟਲ ਲੇਹ ਪਾਰਟ ਦਾ ਚੱਕ ਲਿਆ। ਉਹ ਮੇਰਾ ਖਿਆਲ ਸਾਰਾ ਸਮਾਨ ਆ ਗਿਆ ਸੀ ਉਦੋਂ ਅਠਵੰਜਾ ਪਤਾ ਨਹੀਂ ਸਤਵੰਜਾ ਹਜ਼ਾਰ ਦਾ। ਚਲੋ ਪੈਸੇ ਲੱਗੇ ਚੁੱਭਦੇ ਨਹੀਂ ਹੁੰਦੇ, ਐਂ ਆ ਵੀ ਕੰਮ ਸੋਹਣਾ ਹੋ ਜੇ ਹੈ ਨਾ। ਔਰ ਮੁੜ ਕੇ ਕੋਈ ਇੰਜਨ ਦੀ ਦਿੱਕਤ ਨਹੀਂ ਆਈ ਹੈਗੀ। ਪੰਪ ਵਾਲੇ ਨੇ ਜ਼ਰੂਰ ਉਹ ਕਰਿਆ ਸੀ, ਇੱਥੋਂ ਪੰਪ ਜਿਹਤੋਂ ਕਰਾਇਆ ਪਹਿਲਾਂ ਤਾਂ ਰੇਟ ਕਰ ਲਿਆ ਉਹਨੇ ਪਤਾ ਨਹੀਂ ਗਿਆਰਾਂ ਹਜ਼ਾਰ ਪਤਾ ਨਹੀਂ ਬਾਰਾਂ, ਬਾਅਦ 'ਚੋਂ ਐਂ ਹੋ ਗਿਆ ਜੀ ਬਾਹ ਹੋ ਗਿਆ, ਲੈ ਗਿਆ ਸੋਲਾਂ ਹਜ਼ਾਰ। ਫਿਰ ਜਿੱਥੇ ਹਾਊਸਿੰਗ ਹੁੰਦਾ ਉਰਲੇ ਬੰਨੇ ਪੱਤੀਆਂ ਵਾਲਾ, ਉੱਥੋਂ ਲੀਕ ਹੋਣੋਂ ਨਾ ਹਟੇ। ਨਹੀਂ ਜੀ ਚੱਲ ਕੇ ਹੋਊ, ਪੈਪ ਵਿੰਗੇ ਨੇ, ਇਹ ਜ਼ੋਰ ਪੈਂਦਾ। ਚਲੋ ਚੱਲ ਕੇ ਫਿਰ ਹਟ ਗਿਆ। ਯਾਨੀ ਕਿ ਬੰਦਾ ਇੰਨਾ ਜ਼ਿਆਦਾ ਤੇਜ਼ ਸੀ, ਉਹਨੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ, ਕਿਸੇ ਦੀ ਗੱਲ ਨਹੀਂ ਮੰਨੀ। ਆਪਾਂ ਤਾਂ ਨਹੀਂ ਜਿੱਤਦੇ ਹੁੰਦੇ ਕਿਉਂਕਿ ਆਪਾਂ ਨੇ ਕੰਮ ਕਰਨਾ, ਆਪਾਂ ਨੂੰ ਤਾਂ ਸਭ ਦੀ ਲੋੜ ਹੈ, ਚਾਹੇ ਕੋਈ ਸਪੇਅਰ ਪਾਰਟ ਵਾਲਾ, ਚਾਹੇ ਕੋਈ ਮਿਸਤਰੀ ਆ, ਚਾਹੇ ਕੋਈ ਖਰਾਦੀ ਹੈ, ਹੈ ਨਾ। ਵੀ ਆਪਾਂ ਨੂੰ ਐਂ ਹੁੰਦਾ ਵੀ ਚੱਲ ਯਾਰ ਚੁੱਪ 'ਚ ਹੀ ਭਲੀ ਹੈ। ਪਹਿਲਾਂ ਇਹ ਐਂ ਕਸੇ ਤੋਂ ਵੀ ਐਂ ਅੰਦਰ ਬਾਹਰ ਨੂੰ ਬਹੁਤ ਹਿਲਦਾ ਸੀ ਇਹ ਬੈਰਿੰਗ, ਬਾਹਲੇ ਖਰਾਬ ਸੀ ਦੋਨੇ। ਇੱਕ ਯਾਰ ਆਹ ਗਰੀਸ ਨਹੀਂ ਆਪਾਂ ਨੂੰ ਇਹ ਵਧੀਆ, ਇਹ ਤਾਂ ਸਾਲਾ ਉਹੀ ਪਾਣੀ ਵਾਂਗੂ ਨਿਕਲ ਜਾਂਦਾ। ਆਹ ਗਰੀਸ ਗੰਨ ਭਰੀ ਹੋਈ ਹੈ, ਜਦੋਂ ਧੁੱਪੇ ਰੱਖ ਦਿੰਦੇ ਤੇ ਨਾ ਇੱਥੋਂ ਦੀ ਤੇਲ ਬਣ ਕੇ ਨੁ- ਨੁੱਚੜਦਾ ਤੀ ਇਹ। ਇਹ ਕੀ ਬੈਰਿੰਗਾਂ 'ਚ ਖੜਨਾ ਇਹਨੇ, ਆਹ ਨੁੱਚੜਿਆ ਹੋਇਆ ਇਹ, ਆਹ ਜਿਹੜਾ ਲਹੂ ਜਿਹਾ ਬਣਿਆ ਪਿਆ। ਨਾ ਇਹ ਤਾਂ ਇਹ ਦੋ ਕਿਲੋ ਦਾ ਡੱਬਾ ਦਿੱਤਾ ਹੈ ਹਜ਼ਾਰ ਗਿਆਰਾਂ ਸੌ ਦਾ, ਜਿਹੜਾ ਕੈਸਟਰੋਲ ਦਾ ਉਹ ਹੈਗਾ ਸਾਢੇ ਤਿੰਨ ਸੌ ਪਤਾ ਨਹੀਂ ਪੌਣੇ ਚਾਰ ਸੌ ਨੂੰ ਕਿਲੋ, ਤਿੰਨ ਸਾਢੇ ਤਿੰਨ ਸੌ ਇਹੋ ਜਿਹਾ ਕੁਛ ਹੈ। ਨਾਲੇ ਚੀਜ਼ ਵਧੀਆ। ਠੀਕ ਹੈ ਜੀ, ਧੰਨਵਾਦ। ਬਾਕੀ ਵੀਰੇ ਗੱਲ ਐਂ ਆ ਵੀ ਜਿਹੜੀ ਵੀ ਚੀਜ਼ ਦੀ ਕੋਈ ਗੱਲ ਹੁੰਦੀ ਆ ਉਸ ਹਿਸਾਬ ਨਾਲ ਕਮੈਂਟ ਮੈਸੇਜ ਕਰ ਦਿਆ ਕਰੋ, ਉਹ ਟੋਪਿਕ 'ਤੇ ਜ਼ਰੂਰ ਆਪਾਂ ਵੀਡੀਓ ਬਣਾਇਆ ਕਰਾਂਗੇ। ਅਤੇ ਇੱਕ ਬਾਈ ਵੀਰ ਦਾ ਆਇਆ ਸੀ ਕਮੈਂਟ ਵੀ ਕਟਰ ਦੇ ਸਾਰੇ ਕੰਮ 'ਤੇ ਬਣਾਇਓ। ਕਟਰ ਦਾ ਕੱਲ੍ਹ ਨੂੰ ਜਦੋਂ ਕੰਮ ਕਰਾਂਗੇ ਨਾ ਤਾਂ ਬਣਾਵਾਂਗੇ ਵੀਡੀਓ। ਅਤੇ ਠੀਕ ਹੈ ਜੀ, ਧੰਨਵਾਦ ਜੀ।